ਪਿਆਰੇ ਬੱਚਿਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਬੱਚਿਓ, ਅੱਜ ਆਪਾਂ ਇਕੱਤੀ ਜਨਵਰੀ ਦੋ ਹਜ਼ਾਰ ਛੱਬੀ, ਦਿਨ ਬੇਟਾ ਸ਼ਨੀਵਾਰ। ਸ਼ਨੀਵਾਰ ਨੂੰ ਅਸੀਂ ਇੰਗਲਿਸ਼ ਦੇ ਵਿੱਚ ਬੋਲਾਂਗੇ Saturday, S A T U R D A Y, ਬੇਟਾ Saturday. ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ: ਸਭਨਾਂ ਦਾ ਮਾਣ ਸਨਮਾਨ ਕਰਨਾ ਹੀ ਅਸਲ ਨਿਆਂ ਹੈ। ਬੇਟਾ, ਸਾਨੂੰ ਹਰੇਕ ਇਨਸਾਨ ਦਾ, ਚਾਹੇ ਕੋਈ ਉਹ ਵੱਡਾ, ਚਾਹੇ ਕੋਈ ਛੋਟਾ ਗਾ, ਚਾਹੇ ਬੇਟਾ ਗਰੀਬ ਹੈ, ਚਾਹੇ ਅਮੀਰ ਆ, ਬੇਟਾ ਸਾਨੂੰ ਹਰ ਇੱਕ ਦਾ ਹੀ ਮਨ ਦਾ ਮਾਣ ਸਨਮਾਨ ਕਰਨਾ ਚਾਹੀਦਾ ਹੈਗਾ। ਕਿਉਂਕਿ ਬੇਟਾ ਜੇਕਰ ਅਸੀਂ ਕਿਸੇ ਨਾਲ ਕਿਸੇ ਦਾ ਮਾਣ ਸਨਮਾਨ ਨਹੀਂ ਕਰਦੇ, ਤਾਂ ਬੇਟਾ ਅਸੀਂ ਉਹਦੇ ਨਾਲ ਅਨਿਆਂ ਕਰ ਰਹੇ ਹਾਂ, ਅਸੀਂ ਉਹਦੇ ਨਾਲ ਨਿਆਂ ਨਹੀਂ ਕਰ ਰਹੇ। ਤਾਂ ਬੇਟਾ ਜੇਕਰ ਅਸੀਂ ਚਾਹੁੰਦੇ ਹਾਂ ਵੀ ਸਾਡਾ ਸਮਾਜ ਦੇ ਵਿੱਚ ਮਾਣ ਸਨਮਾਨ ਹੋਵੇ, ਤਾਂ ਸਾਨੂੰ ਵੀ ਮਾਣ ਸਨਮਾਨ ਕਰਨਾ ਪਵੇਗਾ। ਤਾਂ ਕਰਕੇ ਬੇਟਾ ਸਾਡਾ ਮਾਣ ਸਨਮਾਨ ਹੋਵੇਗਾ, ਨਹੀਂ ਸਾਡਾ ਵੀ ਮਾਣ ਸਨਮਾਨ ਨਹੀਂ ਹੋਵੇਗਾ। ਜੇ ਮੈਂ ਆਸ ਕਰਾਂ ਵੀ ਲੋਕ ਮੇਰਾ ਮਾਣ ਸਨਮਾਨ ਕਰਨ, ਪਰ ਮੈਂ ਕਿਸੇ ਦਾ ਮਾਣ ਸਨਮਾਨ ਨਾ, ਨਾ ਕਰਾਂ। ਦੀ ਸਲਾਈਡ ਦੇ ਵਿੱਚ ਅੱਜ ਦਾ ਪਹਿਲਾ ਪ੍ਰਸ਼ਨ, ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਕਿੱਥੇ ਹੋਇਆ ਸੀ? ਬੇਟਾ, ਸ੍ਰੀ ਗੁਰੂ ਰਵਿਦਾਸ ਜੀ, ਉਹਨਾਂ ਦਾ ਜਨਮ ਕਿੱਥੇ ਹੋਇਆ ਸੀ? ਬੇਟਾ, ਉਹਨਾਂ ਦਾ ਜਨਮ ਜਨਮ ਹੋਇਆ ਸੀ ਬਨਾਰਸ ਦੇ ਵਿੱਚ। ਕਿੱਥੇ ਬੇਟਾ? ਬਨਾਰਸ ਦੇ ਵਿੱਚ। ਬੇਟਾ, ਅੱਜ ਕੱਲ ਬਨਾਰਸ ਨੂੰ ਵਾਰਾਣਸੀ ਵੀ ਕਿਹਾ ਜਾਂਦਾ ਹੈਗਾ। ਤਾਂ ਬੇਟਾ ਨੈਕਸਟ, ਸ੍ਰੀ ਗੁਰੂ ਰਵਿਦਾਸ ਜੀ ਨੇ ਕਿਹੜੀ ਸਮਾਜਿਕ ਬੁਰਾਈ ਦਾ ਵਿਰੋਧ ਕੀਤਾ ਸੀ? ਬੇਟਾ, ਉਹ ਕਿਹੜੀ ਸਮਾਜਿਕ ਬੁਰਾਈ ਸੀ ਜਿਨ੍ਹਾਂ ਨੇ ਸ੍ਰੀ ਗੁਰੂ ਰਵਿਦਾਸ ਜੀ ਨੇ ਉਸ ਸਮਾਜਿਕ ਬੁਰਾਈ ਦਾ ਵਿਰੋਧ ਕੀਤਾ ਸੀ? ਬੇਟਾ, ਉਹ ਹੈਗੀ ਸੀ ਜਾਤੀਵਾਦ ਅਤੇ ਛੂਆਛਾਤ। ਬੇਟਾ, ਗਰੀਬ ਲੋਕਾਂ ਦੇ ਨਾਲ ਜਾਤੀ ਵਿਤਕਰਾ ਕੀਤਾ ਜਾਂਦਾ ਸੀ ਔਰ ਛੂਆਛਾਤ ਵੀ ਕੀਤਾ ਜਾਂਦਾ ਸੀ। ਬੇਟਾ, ਅੱਜ ਵੀ ਸਾਡੇ ਸਮਾਜ ਦੇ ਵਿੱਚ ਕਾਫੀ ਥਾਂ ਸਮਾਜਿਕ ਤੌਰ ਤੇ ਜਾਤੀ ਵਿਤਕਰਾ ਹੋ ਰਿਹਾ ਹੈਗਾ। ਤਾਂ ਬੇਟਾ ਸਾਨੂੰ ਦੇਖੋ, ਕੋਈ ਵੀ ਇਨਸਾਨ ਦੀ ਜਾਤੀ ਕੋਈ ਮਰਜ਼ੀ ਹੋਵੇ, ਪਰ ਬੇਟਾ ਸਾਰੇ ਇਨਸਾਨ ਬਰਾਬਰ ਹੁੰਦੇ ਨੇ। ਸਾਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ, ਸਮਾਜ ਦੇ ਵਿੱਚ ਲੋਕਾਂ ਦੇ ਨਾਲ ਜਾਤੀ ਵਿਤਕਰਾ ਬਿਲਕੁਲ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਜਾਤਾਂ ਤਾਂ ਇਨਸਾਨ ਦੀ ਬਣਾਈਆਂ ਨੇ, ਜੋ ਪ੍ਰਮਾਤਮਾ ਨੇ, ਜੋ ਕੁਦਰਤ ਨੇ ਸਾਰੇ ਇਨਸਾਨ ਬਰਾਬਰ ਇੱਕ ਨਾਲ ਦੇ ਹੀ ਬਣਾਏ ਸੀ। ਹਰ ਇੱਕ ਇਨਸਾਨ ਦੇ ਵਿੱਚ ਜਿਹੜਾ ਲਹੂ ਆ, ਉਹ ਲਾਲ ਰੰਗ ਦਾ ਹੀ ਹੁੰਦਾ ਹੈਗਾ। ਤਾਂ ਬੇਟਾ ਨੈਕਸਟ, ਸ੍ਰੀ ਗੁਰੂ ਰਵਿਦਾਸ ਜੀ ਦੇ ਆਦਰਸ਼ ਸ਼ਹਿਰ ਨੂੰ ਕੀ ਕਿਹਾ ਜਾਂਦਾ ਸੀ? ਬੇਟਾ, ਸ੍ਰੀ ਗੁਰੂ ਰਵਿਦਾਸ ਜੀ ਕਿਹੜਾ ਸ਼ਹਿਰ ਜਾਂ ਕਿਹੜਾ ਪਿੰਡ ਵਸਾਉਣਾ ਚਾਹੁੰਦੇ ਸੀ? ਤਾਂ ਬੇਟਾ ਉਹ ਹੈਗਾ ਸੀ ਬੇਗਮਪੁਰਾ। ਸ੍ਰੀ ਗੁਰੂ ਰਵਿਦਾਸ ਜੀ ਬੇਗਮਪੁਰਾ ਸ਼ਹਿਰ ਵਸਾਉਣਾ ਚਾਹੁੰਦੇ ਸੀ। ਬੇਟਾ, ਬੇਗਮਪੁਰੇ ਦਾ ਮਤਲਬ ਹੁੰਦਾ ਹੈਗਾ ਦੁੱਖਾਂ ਤੋਂ ਬਿਨਾਂ ਸ਼ਹਿਰ, ਉਹ ਸ਼ਹਿਰ ਜਿੱਥੇ ਦੁੱਖਾਂ ਦਾ ਕੋਈ ਨਾਮ ਨਹੀਂ ਹੋਵੇਗਾ। ਤਾਂ ਬੇਟਾ ਇਹਦਾ ਉੱਤਰ ਹੈਗਾ ਬੇਗਮਪੁਰਾ ਜਾਂ ਦੁੱਖਾਂ ਤੋਂ ਬਿਨਾਂ ਸ਼ਹਿਰ।
ਬੇਟਾ ਅਗਲਾ, ਸ੍ਰੀ ਗੁਰੂ ਰਵਿਦਾਸ ਜੀ ਦੀ ਬਾਣੀ ਦੇ ਕਿੰਨੇ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? ਬੇਟਾ ਦੇਖੋ, ਗੁਰੂ ਰਵਿਦਾਸ ਜੀ ਨੇ ਵੀ ਬਾਣੀ ਲਿਖੀ ਸੀ, ਤਾਂ ਸ੍ਰੀ ਗੁਰੂ ਰਵਿਦਾਸ ਜੀ ਦੀ ਬਾਣੀ ਦੇ ਕਿੰਨੇ ਸ਼ਬਦ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? ਬੇਟਾ, ਉਹਨਾਂ ਦੀ ਸੰਖਿਆ ਕੀ ਹੈ? ਇਕਤਾਲੀ, ਇਕਤਾਲੀ, ਇਕਤਾਲੀ। ਠੀਕ ਹੈ ਬੇਟਾ। ਬੇਟਾ ਨੈਕਸਟ, ਸ੍ਰੀ ਗੁਰੂ ਰਵਿਦਾਸ ਜੀ ਨੇ ਕਿਸ ਦੀ ਰਚ- ਅਹ ਕਿਸ ਦੀ ਸਮਾਨਤਾ ਦਾ ਸੰਦੇਸ਼ ਦਿੱਤਾ ਹੈ? ਬੇਟਾ, ਸ੍ਰੀ ਗੁਰੂ ਰਵਿਦਾਸ ਜੀ ਨੇ ਕਿਹੜੀ ਸਮਾਨਤਾ ਦਾ ਸੰਦੇਸ਼ ਦਿੱਤਾ ਸੀ? ਤਾਂ ਬੇਟਾ, ਇਹਦਾ ਉੱਤਰ ਹੈਗਾ ਸਾਰੀ ਮਨੁੱਖਤਾ। ਸ੍ਰੀ ਗੁਰੂ ਰਵਿਦਾਸ ਜੀ ਦਾ ਜੋ ਵਿਚਾਰ ਸੀ, ਉਹ ਕਹਿੰਦੇ ਵੀ ਸਾਰੇ ਮਨੁੱਖ, ਸਾਰੇ ਇਨਸਾਨ ਬਰਾਬਰ ਨੇ, ਤਾਂ ਸਾਨੂੰ ਹਮੇਸ਼ਾ ਹੀ ਸਮਾਜਿਕ ਤੌਰ ਤੇ ਕਦੇ ਵੀ ਕਿਸ ਤਰ੍ਹਾਂ ਦਾ ਵਿਤਕਰਾ ਨਹੀਂ ਕਰਨਾ ਚਾਹੀਦਾ। ਸਾਨੂੰ ਸਾਰੇ ਇਨਸਾਨਾਂ ਦੇ ਵਿੱਚ ਬਰਾਬਰਤਾ ਰੱਖਣੀ ਚਾਹੀਦੀ ਹੈਗੀ, ਸਾਰੇ ਇਨਸਾਨਾਂ ਦੇ ਵਿੱਚ ਸਮਾਨਤਾ ਹੋਣੀ ਚਾਹੀਦੀ ਹੈਗੀ। ਤਾਂ ਬੱਚਿਓ, ਇਹ ਸਾਡੀ ਅੱਜ ਦੀ ਸਲਾਈਡ ਸੀ, ਸੌਰੀ, ਅੱਜ ਦੇ ਪੰਜਾਬੀ ਦੇ ਸਵਾਲ ਸੀ, ਇਹ ਅਸੀਂ ਹੱਲ ਕਰ ਲਏ। ਤਾਂ ਬੇਟਾ, ਹੁਣ ਅਸੀਂ ਇੰਗਲਿਸ਼ ਦੇ ਵਰਡ ਸਟਾਰਟ ਕਰ ਰਹੇ ਹਾਂਗੇ। ਪਹਿਲਾ ਕੀ ਹੈ ਬੇਟਾ? E Q U A L I T Y, ਬੇਟਾ ਇਕੁਅਲਟੀ। ਬੇਟਾ, ਇਕੁਅਲਟੀ ਹੁੰਦੀ ਹੈ ਸਮਾਨਤਾ ਜਾਂ ਬਰਾਬਰਤਾ, ਜਾਣੀ ਕਿ ਸਾਰੇ ਲੋਕ ਬਰਾਬਰ ਨੇ, ਸਾਰੇ ਲੋਕਾਂ ਦੇ ਵਿੱਚ ਸਮਾਨਤਾ ਹੈਗੀ, ਸਾਰੇ ਲੋਕ ਬਰਾਬਰ ਨੇ, ਉਹਨਾਂ ਦੇ ਵਿੱਚ ਬਰਾਬਰਤਾ ਦਾ ਹੱਕ ਹੋਣਾ ਚਾਹੀਦਾ ਹੈਗਾ। ਬੇਟਾ next, H U M A N I T Y, ਬੇਟਾ ਹਿਊਮੈਨਿਟੀ। ਬੇਟਾ, ਹਿਊਮੈਨਿਟੀ ਹੁੰਦੀ ਹੈ ਮਨੁੱਖਤਾ ਜਾਂ ਬੇਟਾ ਇਨਸਾਨੀਅਤ। ਹਿਊਮੈਨਿਟੀ ਹੁੰਦੀ ਹੈ ਬੇਟਾ ਮਨੁੱਖਤਾ ਜਾਂ ਇਨਸਾਨੀਅਤ। ਬੇਟਾ next, D I G N I T Y, ਬੇਟਾ ਡਿਗਨਿਟੀ। ਬੇਟਾ, ਇਹ ਹੁੰਦਾ ਮਾਨ, ਵਡਿਆਈ। ਜਦੋਂ ਅਸੀਂ ਕਿਸੇ ਦਾ ਮਾਨ ਕਰਦੇ ਹਾਂ, ਵਡਿਆਈ ਕਰਦੇ ਹਾਂ, ਤਾਂ ਬੇਟਾ ਅਸੀਂ ਉਹਦੀ ਡਿਗਨਿਟੀ ਕਰ ਰਹੇ ਹੁੰਦੇ ਹੈਗੇ। ਬੇਟਾ next, T R U T H, ਬੇਟਾ ਟਰੁੱਥ। ਬੇਟਾ, ਟਰੁੱਥ ਹੁੰਦਾ ਸੱਚ ਜਾਂ ਅਸਲੀਅਤ। ਤਾਂ ਬੇਟਾ next, U N I T Y, ਬੇਟਾ ਯੂਨਿਟੀ। ਬੇਟਾ, ਇਹ ਹੁੰਦੀ ਹੈ ਸਾਡੀ ਏਕਤਾ, ਏਕਾ ਜਾਂ ਸਮਾਨਤਾ। ਬੇਟਾ, ਜਿਹੜਾ ਯੂਨਿਟੀ, ਆਮ ਤੌਰ ਤੇ ਜਦੋਂ ਲੋਕਾਂ ਦੇ ਵਿੱਚ ਏਕਤਾ ਹੋਵੇ, ਅਸੀਂ ਕਹਿੰਦੇ ਸਾਡੇ ਵਿੱਚ ਯੂਨਿਟੀ ਹੋ ਗਈ, ਲੋਕਾਂ ਦੇ ਵਿੱਚ ਏਕਤਾ ਹੋ ਗਈ, ਉਹ ਇਕੱਠੇ ਹੋ ਗਏ। ਤਾਂ ਬੱਚਿਓ, ਇਹ ਅੱਜ ਦੀ ਆਪਣੀ ਸਲਾਈਡ ਸੀ। ਸਾਰੇ ਬੱਚਿਆਂ ਨੇ ਸਵੇਰੇ ਮਾਰਨਿੰਗ ਦੇ ਵਿੱਚ ਵੀਡੀਓ ਦੇਖ ਕੇ ਸਲਾਈਡ ਨੂੰ ਯਾਦ ਕਰਨਾ ਹੈਗਾ। ਔਰ ਮੇਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈਗੀ ਕਿ ਜੋ ਇਹ ਵੀਡੀਓ ਹੈਗੀ ਸਲਾਈਡ ਵਾਲੀ, ਇਹ ਆਪਣੇ ਬੱਚਿਆਂ ਦੇ ਗਰੁੱਪਾਂ ਦੇ ਵਿੱਚ, ਕਲਾਸ ਦੇ ਗਰੁੱਪਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਬੱਚੇ ਵੀਡੀਓ ਦੇਖ ਕੇ ਸਲਾਈਡ ਦੀ ਤਿਆਰੀ ਕਰ ਸਕਣ। ਸਾਰੇ ਬੱਚਿਆਂ ਦਾ, ਸਾਰੇ ਅਧਿਆਪਕ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।